ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ ਤੁਹਾਡਾ ਨਿੱਘਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸੀਨੀਅਰ ਪੱਤਰਕਾਰ ਬਲਬੀਰ ਸਿੰਘ ਜੰਡੂ ਹਨ, ਜੋ ਇਸ ਵੇਲੇ ਕੈਨੇਡਾ ਤੋਂ ਕੈਨੇਡਾ ਦੇ ਸ਼ਹਿਰ ਟੋਰਾਂਟੋ ਦੇ ਵਿੱਚ ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ ਉੱਥੇ ਹੁਣੇ ਹੀ ਜਿਹੜੀਆਂ ਉੱਥੋਂ ਦੀਆਂ ਪਾਰਲੀਮੈਂਟ ਦੀਆਂ ਚੋਣਾਂ ਹੋਈਆਂ, ਹਾਊਸ ਆਫ ਕਾਮਨ ਜਿਹਨੂੰ ਕਿਹਾ ਜਾਂਦਾ ਹੈ, ਉਹਦੇ ਵਿੱਚ ਜਿਹੜੀ ਆ ਲਿਬਰਲ ਪਾਰਟੀ, ਜਿਹੜੀ ਟਰੂਡੋ ਦੀ ਪਾਰਟੀ ਸੀਗੀ, ਉਹ ਪਾਰਟੀ ਚੌਥੀ ਵਾਰੀ ਚੋਣਾਂ ਜਿੱਤ ਗਈ ਹੈ ਤੇ ਸਰਕਾਰ ਉਸੇ ਪਾਰਟੀ ਦੀ ਬਣਨੀ ਹੈ, ਭਾਵੇਂ ਕਿ ਉਹਦੀਆਂ ਚਾਰ ਸੀਟਾਂ ਜਿਹੜੀਆਂ ਬਹੁਮਤ ਤੋਂ ਘੱਟ ਨੇ ਤੇ ਕੁਝ ਪਾਰਟੀਆਂ ਇਹੋ ਜਿਹੀਆਂ ਹੈਗੀਆਂ ਜਿਨ੍ਹਾਂ ਦੀ ਉਹ ਹਮਾਇਤ ਨਾਲ ਆਪਣੀ ਚੌਥੀ ਸਰਕਾਰ ਬਣਾ ਬਣਾਏਗੀ। ਤੇ ਮਾਰਕ ਜਿਹੜੇ ਉਹ ਉਹਦੇ Mark Carney, ਜਿਨ੍ਹਾਂ ਨੇ ਟਰੂਡੋ ਦੀ ਥਾਂ ਪ੍ਰਧਾਨ ਮੰਤਰੀ ਬਣੇ ਸੀਗੇ, ਉਹਨਾਂ ਦਾ ਦੁਬਾਰਾ ਜਿਹੜਾ ਪ੍ਰਧਾਨ ਮੰਤਰੀ ਬਣਨਾ ਤੈਅ ਹੈ, ਨਿਸ਼ਚਿਤ ਹੈ। ਸੋ ਇਸ ਚੋਣ ਦੇ ਵਿੱਚ ਪੰਜਾਬੀ ਵੱਡੀ ਗਿਣਤੀ ਦੇ ਵਿੱਚ ਜਿੱਤੇ ਨੇ। ਪੈਂਹਠ ਸੀਟਾਂ ਤੇ ਉਹਨਾਂ ਚੋਣ ਲੜੀ ਸੀ, ਪੈਂਹਠ ਦੇ ਵਿੱਚੋਂ ਬਾਈ ਜਿਹੜੇ ਆ ਪੰਜਾਬੀ ਤੇ ਸਿੱਖ ਜਿੱਤੇ ਨੇ। ਇਹ ਇੱਕ ਵੱਡੀ ਜਿਹੜੀ ਆ ਪ੍ਰਾਪਤੀ ਹੈਗੀ ਜਿਹੜੀ ਵਿਦੇਸ਼ ਦੀ ਧਰਤੀ ਤੇ ਪੰਜਾਬੀਆਂ ਨੇ ਕੀਤੀ ਹੈ। ਇਹਦੇ ਲਈ ਉਹਨਾਂ ਨੂੰ ਸਾਡੇ ਦੇਸ਼ ਦੇ ਜਿਹੜੇ ਲੀਡਰ ਆ, ਪੰਜਾਬ ਦੇ ਲੀਡਰ ਆ, ਉਹਨਾਂ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਆ, ਹੋਰ ਆਗੂ ਨੇ, ਸਾਰੇ ਵਧਾਈਆਂ ਜਿਹੜੀਆਂ ਦੇ ਰਹੇ ਆ ਤੇ ਇਹ ਵੀ ਕਹਿ ਰਹੇ ਵੀ ਜਿਹੜਾ ਰੋਲ ਹੈ ਉਹ ਹੋਰ ਖੂਬਸੂਰਤ ਢੰਗ ਨਾਲ ਨਿਭਾਉਣ। ਜੰਡੂ ਸਾਹਿਬ, ਪਹਿਲਾਂ ਬੜੀ ਇਸ ਗੱਲ ਦੀ ਚਰਚਾ ਸੀ ਵੀ ਇਸ ਵਾਰੀ ਜਿਹੜੀ ਆ ਲਿਬਰਲ ਪਾਰਟੀ ਦੇ ਜਿੱਤਣ ਦੇ ਚਾਂਸ ਘੱਟ ਨੇ, ਪਰ ਅਖੀਰ ਦੇ ਵਿੱਚ ਜਿਹੜੀ ਹੈ ਇਹ ਜਿਹੜੀ ਹੁਣ ਚੋਣਾਂ ਦੇ ਨਤੀਜੇ ਆਏ ਆ ਜਾਂ ਮੀਡੀਆ ਨੇ ਪ੍ਰੈਡਿਕਸ਼ਨ ਇਹ ਕਰ ਦਿੱਤੀ ਸੀ ਵੀ ਲਿਬਰਲ ਪਾਰਟੀ ਦੁਬਾਰਾ ਫੇਰ ਲੈ ਜਾਏਗੀ, ਪਰ ਜਿਹੜੀ ਦੂਜੀ ਕੰਜ਼ਰਵੇਟਿਵ ਪਾਰਟੀ ਆ ਉਹ ਹਾਰ ਗਈ, ਚੌਥੀ ਵਾਰੀ ਹਾਰ ਹੋਈ ਹੈ। ਟੋਟਲ ਸਿਨਾਰੀਓ ਕੀ ਬਣਦਾ ਇਹ ਇਹਨਾਂ ਚੋਣਾਂ ਬਾਰੇ? ਕਿਹਾ ਜਾਂਦਾ ਹੈ ਕਿ ਇਹਦੇ ਵਿੱਚ ਭਾਰਤੀਆਂ ਨੇ ਤੇ ਪੰਜਾਬੀ ਮੂਲ ਦੇ ਜਿਹੜੇ ਲੋਕ ਨੇ ਉਹਨਾਂ ਨੇ ਅਹਿਮ ਭੂਮਿਕਾ ਨਿਭਾਈ ਹੈ ਜਿਹੜੀ ਲਿਬਰਲ ਪਾਰਟੀ ਨੂੰ ਜਿਤਾਉਣ ਦੇ ਵਿੱਚ। ਤੁਸੀਂ ਇਹ ਸਾਰੇ ਕਾਸੇ ਬਾਰੇ, ਚੋਣ ਪ੍ਰਕਿਰਿਆ ਜਿਹੜੀ ਤੁਸੀਂ ਨੇੜਿਓਂ ਦੇਖੀ ਹੈ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿਹੜਾ ਅੱਜ ਤੋਂ ਛੇ ਮਹੀਨੇ ਪਹਿਲਾਂ ਦੀ ਗੱਲ ਜੇ ਕਰੀਏ ਤਾਂ ਜਦੋਂ ਜਸਟਨ ਟਰੂਡੋ ਜਿਹੜੇ ਸੀਗੇ ਉਹ ਪ੍ਰਾਈਮ ਮਿਨਿਸਟਰ ਸੀਗੇ, ਤਾਂ ਉਸ ਸਮੇਂ ਜਿਹੜਾ ਲਿਬਰਲ ਪਾਰਟੀ ਦਾ ਗ੍ਰਾਫ ਸੀਗਾ ਉਹ ਬਹੁਤ ਥੱਲੇ ਚਲੇ ਗਿਆ ਸੀ ਔਰ ਇੰਜ ਲੱਗ ਰਿਹਾ ਸੀਗਾ ਕਿ ਜਿਵੇਂ ਐਂਟੀ ਸਟੈਬਲਿਸ਼ਮੈਂਟ ਜਿਹੜੀ ਵੋਟ ਹੈ ਇਸ ਵਾਰ ਉਹ ਕੰਜ਼ਰਵੇਟਿਵ ਨੂੰ ਮਿਲੇਗੀ ਤੇ ਕੰਜ਼ਰਵੇਟਿਵ ਜਿਹੜੀ ਪਾਰਟੀ ਆ ਉਹੀ ਆਪਣੀ ਸਰਕਾਰ ਬਣਾਏਗੀ। ਇਹ ਇਹੀ ਗੱਲ ਚੱਲ ਰਹੀ ਸੀ ਔਰ ਉਸੇ ਸਮੇਂ ਦੌਰਾਨ ਜਸਟਨ ਟਰੂਡੋ ਨੂੰ ਜਿਸ ਤਰ੍ਹਾਂ ਦੀ ਪੋਲੀਟੀਕਲ ਸਥਿਤੀ ਬਣੀ ਉਹਦੇ ਵਿੱਚ ਅਸਤੀਫਾ ਦੇਣਾ ਪਿਆ ਔਰ ਉਸ ਅਸਤੀਫੇ ਤੋਂ ਬਾਅਦ ਜਿਹੜਾ ਲਿਬਰਲ ਪਾਰਟੀ ਨੇ ਆਪਣਾ ਆਗੂ ਚੁਣਿਆ Mark Carney, ਉਹ ਬੜਾ ਉੱਘਾ ਅਰਥ ਸ਼ਾਸਤਰੀ ਹੈ।
ਜਿਹੜਾ Bank of Canada, Bank of England ਦੇ ਗਵਰਨਰ ਦੇ ਵਜੋਂ ਉਹਨੇ ਕੰਮ ਕੀਤਾ ਹੋਇਆ। ਤੇ ਜਿਸ ਤਰ੍ਹਾਂ ਦੀ ਹਾਲਤ ਵਿੱਚ ਇਸ ਵੇਲੇ ਕੈਨੇਡਾ ਹੈ, ਰਿਸੈਸ਼ਨ ਹੈ, ਜਿਸ ਤਰ੍ਹਾਂ ਦੀ ਆਰਥਿਕ ਹਾਲਤ ਹੈ, ਉਹਦੇ ਵਿੱਚ ਜਿਹੜੇ ਇੱਥੋਂ ਦਾ ਵੋਟਰ ਸੀ ਉਸ ਨੂੰ ਇਹ ਲੱਗ ਰਿਹਾ ਸੀਗਾ ਕਿ ਕੋਈ ਇਸ ਤਰ੍ਹਾਂ ਦਾ ਜਿਹੜਾ ਕੰਪੀਟੈਂਟ ਬੰਦਾ ਉਹ ਹੀ ਇਸ ਸੰਕਟ ਚੋਂ ਕੱਢ ਸਕਦਾ। ਉਸ ਸਥਿਤੀ ਦੇ ਵਿੱਚ ਜਦੋਂ ਮਾਰਕ ਕਾਰਨੀ ਨੇ ਅਹੁਦਾ ਸੰਭਾਲਿਆ ਤੇ ਉਹ ਉਹਨਾਂ ਦੀ ਥਾਂ ਤੇ ਪ੍ਰਾਈਮ ਮਿਨਿਸਟਰ ਬਣੇ, ਤਾਂ ਉਸ ਤੋਂ ਫੌਰੀ ਬਾਅਦ ਜਿਹੜਾ Liberal Party ਦੀ ਜਿਹੜੀ ਸਥਿਤੀ ਸੀ ਉਹ ਸੁਧਰਨੀ ਸ਼ੁਰੂ ਹੋਈ। ਔਰ ਖਾਸ ਕਰਕੇ ਜਦੋਂ ਜਿਹੜੇ ਅਮਰੀਕਾ ਦੇ ਨਵੇਂ ਚੁਣੇ ਗਏ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਇੱਕ ਤਾਂ ਇਹ ਗੱਲ ਕਹਿ ਦਿੱਤੀ ਕਿ ਜਿਹੜਾ ਕੈਨੇਡਾ ਹੈਗਾ ਇਹ ਜਿਹੜਾ ਅਮਰੀਕਾ ਦਾ, ਇਸ ਨੂੰ ਅਸੀਂ ਇਕਵੰਜਵਾਂ ਸੂਬਾ ਜਿਹੜਾ ਇਕਵੰਜਾ ਜਿਹੜਾ ਸਟੇਟ ਹੈ ਉਹ ਅਸੀਂ ਇਸ ਨੂੰ ਬਣਾਵਾਂਗੇ। ਦੂਸਰਾ ਉਹਨਾਂ ਨੇ ਜਿਹੜੇ ਟੈਰਿਫ ਲਾਉਣੇ ਸ਼ੁਰੂ ਕੀਤੇ, ਇਹ ਦੋ ਗੱਲਾਂ ਨੇ ਜਿਹੜਾ ਬਿਲਕੁਲ ਜਿਹੜਾ ਇਸ ਦੇ ਉੱਤੇ Liberal Party ਨੇ ਜਿਹੜਾ ਸਟੈਂਡ ਲਿਆ ਮਾਰਕ ਕਾਰਨੀ ਨੇ ਬੜਾ ਸਪਸ਼ਟ, ਉਸ ਸਪਸ਼ਟ ਸਟੈਂਡ ਨੇ ਔਰ ਉਹ ਜਿਹੜੀ ਸਾਰੀ ਸਥਿਤੀ ਇਸ ਤਰ੍ਹਾਂ ਦੀ ਬਣੀ ਸੀਗੀ ਤੇ ਲੋਕਾਂ ਨੂੰ ਇਹ ਮਹਿਸੂਸ ਹੋ ਰਿਹਾ ਸੀਗਾ ਕਿ ਇਹਦੇ ਵਿੱਚ ਟੱਕਰ ਕੌਣ ਦੇ ਸਕਦਾ ਜੇ ਜੋ ਇਸ ਤਰ੍ਹਾਂ ਦੇ ਟਰੰਪ ਵੱਲੋਂ ਹਮਲੇ ਹੋ ਰਹੇ ਆ, ਤਾਂ ਉਹਦੇ ਵਿੱਚ ਜਿਹੜਾ Liberal Party ਦਾ ਜਿਹੜਾ ਗ੍ਰਾਫ ਸੀਗਾ ਉਹ ਵਧਣਾ ਸ਼ੁਰੂ ਹੋਇਆ। ਆਮ ਤੌਰ ਤੇ ਇੱਥੇ ਜਿਹੜੀ Liberal Party ਆ ਉਹਨੂੰ ਸੈਂਟਰ ਲੈਫਟ ਪਾਰਟੀ ਦੇ ਤੌਰ ਤੇ ਜਿਹੜਾ ਦੇਖਿਆ ਜਾਂਦਾ, ਔਰ ਉਸ ਸਥਿਤੀ ਦੇ ਵਿੱਚ ਜਿਹੜਾ ਕੰਜ਼ਰਵੇਟਿਵ ਦਾ ਗ੍ਰਾਫ ਜਿਹੜਾ ਉਹ ਲਗਾਤਾਰ ਥੱਲੇ ਗਿਆ ਔਰ ਇਹਨਾਂ ਦਾ ਗ੍ਰਾਫ ਜਿਹੜਾ ਸੀ ਲਗਾਤਾਰ ਉੱਪਰ ਚੜ੍ਹਦਾ ਗਿਆ। ਔਰ ਉਸ ਸਥਿਤੀ ਨੇ ਜਿਹੜੀਆਂ ਇੱਕਦਮ ਇਹਨਾਂ ਨੇ ਚੋਣਾਂ ਦਾ ਵੀ ਐਲਾਨ ਕਰ ਦਿੱਤਾ, ਉਸ ਨੇ ਵੀ Liberal Party ਨੂੰ ਜਿਹੜਾ ਇਸ ਗੱਲ ਦਾ ਫਾਇਦਾ ਦਿੱਤਾ। ਔਰ ਮੁੱਖ ਤੌਰ ਤੇ ਜਿਹੜੇ ਇਸ ਵਾਰ ਚੋਣਾਂ ਵਿੱਚ ਮੁੱਦੇ ਵੀ ਰਹੇ ਆ, ਉਹਦੇ ਵਿੱਚ ਜਿਹੜਾ ਟੈਰਿਫ ਦਾ ਸਵਾਲ ਹੈ, ਉਸ ਦੇ ਵਿੱਚ ਫਿਰ ਜਿਹੜਾ ਟਰੰਪ ਵੱਲੋਂ ਐਟੀਟਿਊਡ ਜਿਹੜਾ ਅਪਣਾਇਆ ਗਿਆ ਔਰ ਉਸ ਦਾ ਸਵਾਲ ਹੈ, ਉਹ ਸਾਰੇ ਨੇ ਜਿਹਦੇ ਤੇ ਮਾਰਕ ਕਾਰਨੀ ਨੇ ਕੱਲ੍ਹ ਵੀ ਆਪਣੀ ਜਿਹੜੀ ਸਪੀਚ 'ਚ ਕਿਹਾ ਹੈਗਾ ਕਿ ਉਹ ਜਿਹੜੇ ਹੈ ਆਪਣਾ ਵੱਖਰੀ ਜਿਹੜੀ ਹੈ ਕੈਨੇਡਾ ਨੂੰ ਮਜ਼ਬੂਤ ਕਰਨ ਵਾਲੀਆਂ ਜਿਹੜੀਆਂ ਨੀਤੀਆਂ ਉਹ ਲੈ ਕੇ ਆਉਣਗੇ, ਤੇ ਹੁਣ ਅਮਰੀਕਾ ਨਾਲ ਸਾਡੇ ਪਹਿਲਾਂ ਵਰਗੇ ਸਬੰਧ ਜਿਹੜੇ ਕਦੇ ਵੀ ਬਣਨ ਦੀ ਆਸ ਨਹੀਂ ਰਹਿ ਗਈ, ਇਸ ਕਰਕੇ ਅਸੀਂ ਨਵੀਆਂ ਸੰਭਾਵਨਾਵਾਂ ਜਿਹੜੀਆਂ ਉਹ ਖੋਜਾਂਗੇ।
ਹਾਂਜੀ।
ਸੋ ਇਹ ਜਿਹੜੀ ਸਾਰੀ ਸਥਿਤੀ ਸੀ ਇਸ ਦੇ ਵਿੱਚ ਉਹਨਾਂ ਨੂੰ ਇਸ ਗੱਲ ਦਾ ਲਾਭ ਮਿਲਿਆ ਔਰ ਉਹ ਇਸ ਵੇਲੇ ਜਿਹੜੇ ਉਹਨਾਂ ਨੇ ਜਿਸ ਤਰ੍ਹਾਂ ਲੱਗ ਰਿਹਾ ਸੀ ਪਹਿਲਾਂ, ਜਿਹੜੇ ਪਹਿਲਾਂ ਸਰਵੇ ਆ ਰਹੇ ਸੀ ਉਹਨਾਂ ਵਿੱਚ ਇਹ ਕਿਹਾ ਜਾ ਰਿਹਾ ਸੀਗਾ ਕਿ ਜਿਹੜੀ Liberal Party ਹੈਗੀ ਹੈ ਇਹ ਇੱਕ ਸੌ ਚੁਰਾਸੀ ਸੀਟਾਂ, ਕੰਜ਼ਰਵੇਟਿਵ ਜਿਹੜੀ ਪਾਰਟੀ ਇੱਕ ਸੌ ਛੱਬੀ ਸੀਟਾਂ, ਇਸ ਤਰ੍ਹਾਂ ਦਾ ਜਿਹੜਾ ਸਰਵੇਖਣ ਜਿਹੜੇ ਆ ਰਹੇ ਸੀ ਉਹਨਾਂ ਵਿੱਚ Liberal Party ਨੂੰ ਕਾਫੀ ਮਜ਼ਬੂਤ ਸਥਿਤੀ ਦਿਖਾਇਆ ਗਿਆ ਸੀ। ਪਰ ਜਿਹੜੇ ਕੱਲ੍ਹ ਰਿਜ਼ਲਟ ਸਾਹਮਣੇ ਆਏ ਜਾਂ ਜਿਹੜਾ ਵੋਟਰ ਨੇ ਫੈਸਲਾ ਕੀਤਾ ਉਸ ਦੇ ਅਨੁਸਾਰ ਜਿਹੜਾ Liberal Party ਨੂੰ ਜਿਹੜਾ ਪੂਰਨ ਬਹੁਮਤ ਵੀ ਨਹੀਂ ਮਿਲਿਆ, ਉਹਨਾਂ ਨੂੰ ਇੱਕ ਸੌ ਅਠਾਹਠ ਸੀਟਾਂ ਮਿਲੀਆਂ ਤੇ ਕੰਜ਼ਰਵੇਟਿਵ ਪਾਰਟੀ ਨੂੰ ਇੱਕ ਸੌ ਚੁਤਾਲੀ ਸੀਟਾਂ ਮਿਲੀਆਂ। ਤੇ ਇਸ ਤਰ੍ਹਾਂ ਜਿਹੜੀ ਬੀ ਕਿਊ ਜਿਹੜੀ ਹੈ, ਬਲਾਕ ਕਿਊਬਿਕ ਕੁਝ ਜਿਹਨੂੰ ਕਿਹਾ ਜਾਂਦਾ ਹੈ, ਉਸ ਨੂੰ ਤੇਈ ਸੀਟਾਂ ਮਿਲੀਆਂ।
ਹਾਂਜੀ,
ਔਰ ਜਿਹੜੀ ਐਨ ਡੀ ਪੀ ਹੈ, ਜਿਸ ਦੇ ਆਸਰੇ ਪਿਛਲੀ ਜਿਹੜੀ ਜਸਟਨ ਟਰੂਡੋ ਦੀ ਸਰਕਾਰ ਚੱਲਦੀ ਰਹੀ ਹੈ, ਕਿਉਂਕਿ ਉਹਨਾਂ ਦਾ ਜਿਹੜਾ ਗੱਠਜੋੜ ਸੀ ਉਸ ਦੇ ਨਾਲ ਹੀ ਉਸ ਉਹਨਾਂ ਦੀ ਵਿਸਾਖੀ ਦੇ ਆਸਰੇ ਜਿਹੜੀ ਹੈ ਟਰੂਡੋ ਦੀ ਸਰਕਾਰ ਬਣੀ ਸੀ ਤੇ ਚੱਲਦੀ ਰਹੀ ਹੈ, ਉਸ ਦਾ ਜਗ ਜਗਮੀਤ ਸਿੰਘ ਦੀ ਪਾਰਟੀ ਜਿਹੜੀ ਐਨ ਡੀ ਪੀ ਹੈ ਉਸ ਨੂੰ ਨੁਕਸਾਨ ਵੀ ਉਠਾਉਣਾ ਪਿਆ ਔਰ ਉਸੇ ਹੀ ਕਰਕੇ ਜਿਹੜੀ ਹੈ ਉਹ ਸਰਕਾਰ ਜਿਹੜੀ ਹੈ ਉਹਨਾਂ ਨੂੰ ਇਸ ਵਾਰ ਸੀਟਾਂ ਵੀ ਘੱਟ ਮਿਲੀਆਂ ਔਰ ਉਹਨਾਂ ਦੀ ਜਿਹੜੀ ਸਥਿਤੀ ਹੈ ਇਸ ਵੇਲੇ ਸਿਰਫ ਸੱਤ ਸੀਟਾਂ ਤੱਕ ਸੀਮਤ ਰਹਿ ਗਈ ਹੈ ਜਿਹੜੀ ਨਿਊ ਡੈਮੋਕ੍ਰੈਟਿਕ ਪਾਰਟੀ ਹੈਗੀ ਹੈ।
ਉਹਨਾਂ ਨੂੰ
ਤਾਂ ਇੱਥੋਂ ਤੱਕ ਕਿ ਜਗਮੀਤ ਸਿੰਘ ਆਪਣੀ ਵੀ ਸੀਟ ਜਿਹੜੀ ਹਾਰ ਗਏ ਔਰ ਤੀਸਰੇ ਨੰਬਰ ਤੇ ਰਹੇ। ਸੋ ਉਹਨਾਂ ਨੇ ਆਪਣੀ ਪਾਰਟੀ ਦੀ ਜਿਹੜੀ ਮੁਖੀ ਦੇ ਵਜੋਂ ਵੀ ਅਸਤੀਫਾ ਜਿਹੜਾ ਉਹ ਕੱਲ ਅਨਾਉਂਸ ਕਰ ਦਿੱਤਾ, ਐਲਾਨ ਕਰ ਦਿੱਤਾ। ਸੋ ਇਹ ਜਿਹੜੀ ਸਾਰੀ ਸਥਿਤੀ ਹੁਣ ਬਣ ਕੇ ਉੱਭਰੀ ਹੈ ਔਰ ਗ੍ਰੀਨਜ਼ ਨੂੰ ਇੱਕ ਸੀਟ ਮਿਲੀ ਹੈ। ਇਸ ਦੇ ਵਿੱਚ ਹੁਣ ਜਿਹੜੀ ਬਹੁਮਤ ਨਾ ਮਿਲਣ ਕਰਕੇ ਉਹਨਾਂ ਨੂੰ ਜ਼ਰੂਰ ਕਿਸੇ ਜਿਹੜੀਆਂ ਦੂਜੀਆਂ ਦੋ ਪਾਰਟੀਆਂ, ਜਿਹੜੀ ਕਿਊਬਿਕ ਪਾਰਟੀ ਹੈ ਬੀ ਕਿਊ ਤੇ ਜਿਹੜੀ ਐਨ ਡੀ ਪੀ ਹੈ, ਉਸ ਦਾ ਜਿਹੜਾ ਸਹਾਰਾ ਲੈਣਾ ਪਏਗਾ। ਔਰ ਬਕਾਇਦਾ ਜਿਹੜੀ ਹੈ ਜਿਸ ਤਰ੍ਹਾਂ ਕਿ ਐਨ ਡੀ ਪੀ ਤਾਂ ਪਹਿਲਾਂ ਵੀ ਉਹਦੇ ਨਾਲ ਜਿਹੜੀ ਹੈ ਇਹ ਰਹੀ ਹੈ ਗੱਠਜੋੜ 'ਚ, ਤੇ ਜਿਹੜੀ ਆਮ ਤੌਰ ਤੇ ਕਿਊਬਿਕ ਪਾਰਟੀ ਹੈ ਉਹਨੂੰ ਵੀ ਸੈਂਟਰ ਲੈਫਟ ਪਾਰਟੀ ਦੇ ਤੌਰ ਤੇ, ਐਨ ਡੀ ਪੀ ਨੂੰ ਵੀ ਸੈਂਟਰ ਲੈਫਟ ਪਾਰਟੀ ਦੇ ਤੌਰ ਤੇ ਜਾਣਿਆ ਜਾਂਦਾ। ਔਰ ਇਸ ਵਾਰ ਬਹੁਤ ਵਾਰ ਜਿਹੜਾ ਇਸ ਦੇਖਣ ਨੂੰ ਆਇਆ ਕਿ ਉਹ ਜਿਹੜੇ ਵੋਟਰ ਹੈ ਉਹਨਾਂ ਨੂੰ ਇਹ ਲੱਗਿਆ ਕਿ ਜੇ ਕੋਈ ਸਟਰੋਂਗ ਇੱਥੇ ਸਰਕਾਰ ਹੋਏਗੀ ਤਾਂ ਹੀ ਜਿਸ ਤਰ੍ਹਾਂ ਦੇ ਅਮਰੀਕਾ ਦੀਆਂ ਜਿਹੜੀਆਂ ਨੀਤੀਆਂ ਜਾਂ ਅਮਰੀਕਾ ਜਿਸ ਤਰ੍ਹਾਂ ਉੱਥੋਂ ਦੇ ਰਾਸ਼ਟਰਪਤੀ ਟਰੰਪ ਕਰ ਰਿਹਾ ਉਸ ਦਾ ਟਾਕਰਾ ਕੀਤਾ ਜਾ ਸਕਦਾ। ਇਸ ਕਰਕੇ ਜਿਹੜੀ ਬਹੁਤੀ ਵੋਟ ਐਨ ਡੀ ਪੀ ਦੀ ਹੈ ਔਰ ਇੱਥੋਂ ਤੱਕ ਕਿ ਹੋਰ ਜਿਹੜੀਆਂ ਪਾਰਟੀਆਂ ਦੂਸਰੀਆਂ ਸੀਗੀਆਂ ਉਹਨਾਂ ਦੀ ਵੋਟ ਜਿਹੜੀ ਹੈ ਇਹਨਾਂ ਨੂੰ ਲਿਬਰਲ ਨੂੰ ਪਈ ਹੈਗੀ ਹੈ, ਕਨਵਰਟ ਹੋਈ ਹੈ।
ਜਨ ਜੰਡੂ ਸਾਹਿਬ, ਇੱਕ ਇੱਕ ਗੱਲ ਮੈਂ
ਤੇ ਇਸ ਵੇਲੇ ਜਿਹੜੀ ਪਰਸੈਂਟੇਜ ਦੇ ਜਿਸ ਹਿਸਾਬ ਨਾਲ ਦੇਖੀਏ ਤਾਂ ਉਹ ਜਿਹੜੀ ਹੈ ਤਰਤਾਲੀ ਪੁਆਇੰਟ ਤੇ ਲਗਭਗ ਜਿਹੜੀ ਹੈ ਇਹ ਚਾਰ ਕੁ ਪਰਸੈਂਟ ਦੇ ਕਰੀਬ ਜਿਹੜੀ ਹੈ ਵੋਟ ਇਹਨਾਂ ਨੂੰ ਮਿਲੀ ਹੈਗੀ ਹੈ ਲਿਬਰਲ ਨੂੰ। ਤੇ ਇਸ ਸਥਿਤੀ ਦੇ ਵਿੱਚ ਇਸ ਵੇਲੇ ਹੁਣ ਲਿਬਰਲ ਜਿਹੜੇ ਹੈ ਸਰਕਾਰ ਬਣਾਉਣ ਦੀ ਹਾਲਤ ਵਿੱਚ ਨੇ ਔਰ ਬਕਾਇਦਾ ਜਿਹੜੀ ਹੈ ਉਹ ਹੁਣ ਆਉਣ ਵਾਲੇ ਦਿਨਾਂ 'ਚ ਅਸੀਂ ਦੇਖਾਂਗੇ ਕਿ ਮਾਰਕ ਕਾਰਨੀ ਦੇ ਅਗਵਾਈ ਦੇ ਵਿੱਚ ਜਿਹੜੀ Liberal Party ਦੀ ਸਰਕਾਰ ਬਣੇਗੀ ਔਰ ਉਹ ਕਿਸ ਤਰ੍ਹਾਂ ਦੀਆਂ ਨੀਤੀਆਂ ਅਖਤਿਆਰ ਕਰਦੀ ਹੈ, ਉਸ ਦਾ ਜਿਹੜਾ ਭਾਰਤ ਤੇ ਔਰ ਬਾਕੀ ਸਾਰੇ ਪਾਸੇ ਵੀ ਅਸਰ ਪਏਗਾ, ਕਿਉਂਕਿ ਯੂਰਪ ਦੇ ਵਿੱਚ ਜਿਹੜੇ ਹੈ ਕਾਰਨ ਕਾਰਨੀ ਦੇ ਆਪਣੇ ਵੀ ਜਿਹੜੇ ਚੰਗੇ ਸਬੰਧ ਹੈ, ਕਿਉਂਕਿ ਉਹ ਬੈਂਕ ਆਫ ਇੰਗਲੈਂਡ ਦੇ ਗਵਰਨਰ ਵੀ ਰਹੇ। ਸੋ ਇੱਥੋਂ ਤੱਕ ਵੀ ਚਰਚਾ ਆਉਂਦੀ ਹੈ ਕਿ ਹੋ ਸਕਦਾ ਹੈ ਕਿ ਜ਼ਿਆਦਾ ਜਿਹੜੀ ਹੈ ਅਮਰੀਕਾ ਦੀ ਥਾਂ ਤੇ ਕੈਨੇਡਾ ਦੇ ਜਿਹੜੇ ਸਬੰਧ ਹੈ ਉਹ ਯੂਰਪ ਨਾਲ ਜ਼ਿਆਦਾ ਨੇੜਤਾ ਜਿਹੜੀ ਹੈ ਵੱਧ ਜਾਵੇ।
ਇੱਕ ਗੱਲ ਸੀਗੀ ਵੀ ਮਤਲਬ ਇਸ ਦਾ ਮਤਲਬ ਕੰਜ਼ਰਵੇਟਿਵ ਪਾਰਟੀ ਅਮਰੀਕਾ ਦੇ ਖਿਲਾਫ ਕੋਈ ਖਾਸ ਸਟੈਂਡ ਨਹੀਂ ਲੈ ਲੈ ਸਕੀ, ਜਿਸ ਕਰਕੇ ਲੋਕ ਜਿਹੜੇ ਆ ਉਹ ਆਪਣੀ ਲਿਬਰਲ ਪਾਰਟੀ ਵੱਲ ਨੂੰ ਗਏ।
ਬਿਲਕੁਲ, ਤਾਂ ਉਹਦੇ ਵਿੱਚ ਇਹ ਵੀ ਹੋਇਆ ਕਿ ਇਹਦੇ ਨਾਲ ਜੋ ਕੁਝ ਅਮਰੀਕਾ ਨੇ ਕੀਤਾ ਜਾਂ ਡੋਨਾਲਡ ਟਰੰਪ ਨੇ ਜਿਸ ਤਰ੍ਹਾਂ ਦੇ ਅਨਾਉਂਸਮੈਂਟਸ ਕੀਤੀਆਂ, ਉਹਨਾਂ ਨਾਲ ਕੈਨੇਡਾ ਦੇ ਵਿੱਚ ਇੱਕ ਯੂਨਿਟੀ ਵੀ ਆਈ ਹੈ। ਕੈਨੇਡਾ ਦੀ ਆਪਣੀ ਜਿਹੜੀ ਸਟਰੈਂਥ ਹੈ ਉਹ ਵੀ ਮਜ਼ਬੂਤ ਹੋਈ ਹੈ ਔਰ ਵੱਖ-ਵੱਖ ਥਾਵਾਂ ਤੇ ਇਹ ਦੇਖਣ ਨੂੰ ਵੀ ਔਰ ਲੋਕਾਂ ਦੇ ਤੋਂ ਸਾਨੂੰ ਸੁਣਨ ਨੂੰ ਵੀ ਮਿਲਦਾ ਹੈ। ਜਿਸ ਤਰ੍ਹਾਂ ਤੁਸੀਂ ਪੰਜਾਬੀਆਂ ਦੀ ਗੱਲ ਕੀਤੀ ਹੈ, ਇੱਥੇ ਵੀ ਬਰੈਂਪਟਨ 'ਚ ਜਿਸ ਏਰੀਏ 'ਚ ਮੈਂ ਰਹਿ ਰਿਹਾ, ਇੱਥੋਂ ਵੀ ਸੋਨੀਆ ਸਿੱਧੂ ਜਿਹੜੀ ਹੈ ਉਹ ਇਲੈਕਸ਼ਨ ਜਿਹੜੀ ਹੈ ਜਿੱਤੀ ਹੈਗੀ ਹੈ, ਉਹ ਪੰਜਾਬੀ ਹੈ। ਸੋ ਇੱਥੇ ਦੋ ਪੰਜਾਬੀ ਹੀ ਸੀਗੇ ਸਾਹਮਣੇ, ਆਹਮੋ ਸਾਹਮਣੇ, ਇੱਕ ਮਿਸੇ ਕੰਗ ਸੀ ਔਰ ਇਹ ਦੂਸਰੇ ਇਹ ਸੀ ਜੀ।
ਮੇਰੇ ਖਿਆਲ ਜਿਹੜੇ ਬਾਈ ਜਿਹੜੇ ਉਮੀਦਵਾਰ ਆ ਜਿਹੜੇ ਪੰਜਾਬੀ ਮੂਲ ਦੇ ਨੇ, ਉਹਨਾਂ ਦੇ ਵਿੱਚ ਮਨਿੰਦਰ ਸਿੱਧੂ ਆ, anita anand ਨੇ, ਬਰਜਸ ਚੱਗਰ ਹੈ, ਰੂਬੀ ਸਹੋਤਾ ਹੈ, ਅਮਰਦੀਪ ਗਿੱਲ ਹੈ ਤੇ ਅਮਰਦੀਪ ਸੋਹੀ ਹੈ।
anita anand ਤਾਂ ਪਹਿਲਾਂ ਮੰਤਰੀ ਵੀ ਰਹੇ ਨਾ ਜੀ।
ਹਾਂਜੀ, ਸੁਖਦੀਪ ਸਿੱਧੂ ਆ, ਅੰਜੂ ਇਹ ਢਿੱਲੋਂ ਹੈ, sukh dhaliwal ਹੈ, ਇਕਵਿੰਦਰ ਸਿੰਘ ਹੈ, ਰਣ ਰਣਦੀਪ ਸਰਾਏ ਹੈ, ਗੁਰਬਖਸ਼ ਸੈਣੀ ਹੈ, ਪਰਮ ਬੈਂਸ ਹੈ, ਜਸਰਾਜ ਹਾਲਾ ਹੈ, ਅਰਪਣ ਖੰਨਾ, ਟਿਮ ਉੱਪਲ, ਟਿਮ ਉੱਪਲ ਤਾਂ ਚਰਚਿਤ ਨਾਂ ਰਿਹਾ, ਪਰਮ ਗਿੱਲ ਹੈ, ਸੁਖਮੈਨ ਗਿੱਲ ਹੈ, ਜਗਸਰਨ ਸਿੰਘ ਮਾਹਲ ਹੈ, ਹਰਬ ਗਿੱਲ ਹੈ।
ਜੀ।
ਇਹ ਜਿਹੜੇ ਪੰਜਾਬੀ ਆ ਉਹ।
ਹਾਂ, ਕੁੱਲ ਪੈਂਹਠ ਜਿਹੜੇ ਪੰਜਾਬੀ ਉਮੀਦਵਾਰਾਂ ਨੇ ਚੋਣ ਲੜੀ ਸੀ ਵੱਖ-ਵੱਖ ਪਾਰਟੀਆਂ ਵੱਲੋਂ, ਤੇ ਉਹਦੇ ਵਿੱਚ ਜਿਹੜੇ ਸਫਲ ਹੋਏ ਆ ਉਹਨਾਂ ਦੀ ਗਿਣਤੀ ਬਾਈ ਹੈ, ਜਿਹੜੀ ਤੁਸੀਂ ਨਾਂ ਪੜ੍ਹ ਕੇ ਸੁਣਾਏ ਆ।
ਹਾਂਜੀ ਹਾਂਜੀ। ਤੇ ਜੰਡੂ ਸਾਹਿਬ, ਇਹ ਇੱਕ ਇਹ ਵੀ ਖਦਸ਼ਾ ਸੀਗਾ ਵੀ ਜੇ ਕੰਜ਼ਰਵੇਟਿਵ ਪਾਰਟੀ ਆਉਂਦੀ ਹੈ ਤੇ ਜਿਹੜੇ ਪ੍ਰਵਾਸੀ ਨੇ ਉਹਨਾਂ ਲਈ ਮੁਸ਼ਕਲਾਂ ਦਾ ਦੌਰ ਸ਼ੁਰੂ ਹੋਏਗਾ, ਤੇ ਇਸ ਕਰਕੇ ਵੀ ਜਿਹੜੇ ਪੰਜਾਬੀ ਆ ਜਾਂ ਹੋਰ ਪ੍ਰਵਾਸੀ ਜਿਹੜੇ ਵੱਖ-ਵੱਖ ਦੇਸ਼ਾਂ 'ਚੋਂ ਗਏ, ਉਹਨਾਂ ਦਾ ਵੀ ਜਿਹੜਾ ਲਿਬਰਲ ਪਾਰਟੀ ਵੱਲ ਨੂੰ ਤੁਰੇ ਇਹ ਚੋਣ ਦੇ ਵਿੱਚ।
ਹਾਂ ਬਿਲਕੁਲ, ਉਹਨਾਂ ਦਾ ਜ਼ਿਆਦਾ ਝੁਕਾਅ ਜਿਹੜੇ ਜਿਹੜੇ ਵੀ ਇਮੀਗ੍ਰੈਂਟਸ ਹੈਗੇ ਨੇ, ਉਹਨਾਂ ਦਾ ਬਹੁਤਾ ਝੁਕਾਅ ਜਿਹੜਾ ਲਿਬਰਲ ਪਾਰਟੀ ਦੇ ਵੱਲ ਹੀ ਹੈ ਔਰ ਖਾਸ ਕਰਕੇ ਜਿਹੜੇ ਪੜ੍ਹੇ ਲਿਖੇ ਨੇ, ਜਿਹੜੇ ਪ੍ਰੋਫੈਸ਼ਨਲ ਲੋਕ ਨੇ, ਉਹ ਜ਼ਿਆਦਾ ਕੰਜ਼ਰਵ ਲਿਬਰਲ ਪਾਰਟੀ ਨੂੰ ਹੀ ਸਪੋਰਟ ਕਰਦੇ ਆ ਤੇ ਇਹਨਾਂ ਦੇ ਨਾਲ ਹੀ ਖੜੇ ਆ ਜ਼ਿਆਦਾ।
ਤੇ ਐਨਡੀਪੀ ਦੇ ਜਿਹੜੇ ਆ ਆਪ ਜਿਹੜੇ ਜਗਮੀਤ ਹੋਣੀ ਆ, ਉਹ ਚੋਣ ਹਾਰੇ ਹੀ ਨਹੀਂ। ਉਹਨਾਂ ਦੀ ਪਾਰਟੀ ਦੀਆਂ ਜਿਹੜੀਆਂ ਪੱਚੀ ਸੀਟਾਂ ਸੀਗੀਆਂ ਉਹ ਸੱਤ ਰਹਿ ਗਈਆਂ। ਉਹਨਾਂ ਨੂੰ ਐਡੀ ਵੱਡੀ ਸੈਟਬੈਕ ਕਿਉਂ ਲੱਗੀ? ਕੋਈ ਤਾਂ ਕਹਿ ਦਿੰਦੇ ਵੀ ਉਹ ਹਾਰਡ ਕੋਰ ਹੈ ਜਾਂ ਪ੍ਰੋ ਖਾਲਿਸਤਾਨੀ ਸਟੈਂਡ ਲੈ, ਇਹ ਇਹੋ ਇਹੋ ਜਿਹਾ ਵੀ ਕੋਈ ਕਾਰਨ ਹੈ?
ਇਹ ਵੀ ਹੈ ਔਰ ਦੂਸਰਾ ਜਿਸ ਢੰਗ ਦਾ ਉਹਨਾਂ ਦਾ ਲਿਬਰਲ ਪਾਰਟੀ ਨਾਲ ਉਹਨਾਂ ਨੇ ਗੱਠਜੋੜ ਕਰਕੇ ਜਿਸ ਜਿਹੜੇ ਉਹਨਾਂ ਨੇ ਆਪ ਕਮਿਟਮੈਂਟ ਕੀਤੀਆਂ ਸੀ, ਉਹਨਾਂ ਤੇ ਉਹ ਪੂਰੇ ਨਹੀਂ ਉਤਰ ਸਕੇ ਔਰ ਉਹਨਾਂ ਇਸ ਤਰ੍ਹਾਂ ਉਹਨਾਂ ਦਾ ਇੱਕ ਪ੍ਰਭਾਵ ਗਿਆ ਕਿ ਜਿਵੇਂ ਉਹ Liberal Party ਦਾ ਹੀ ਹਿੱਸਾ ਹੁੰਦੇ ਆ, ਉਸ ਨੂੰ ਉਹ ਠੀਕ ਤਰ੍ਹਾਂ ਸਾਫ਼ ਨਹੀਂ ਕਰ ਸਕੇ ਇਹ ਸਾਰੀ ਗੱਲ ਨੂੰ। ਤਾਂ ਜਿਸ ਵਾਅਦਿਆਂ ਨਾਲ ਉਹ ਆਏ ਸੀ, ਉਹ ਵਾਅਦੇ ਵੀ ਪੂਰੇ ਨਹੀਂ ਕਰ ਸਕੇ। ਔਰ ਇਸ ਸਥਿਤੀ ਦੇ ਵਿੱਚ ਇੱਕ ਜਿਹੜਾ ਤੁਸੀਂ ਖਾਲਿਸਤਾਨ ਦੀ ਗੱਲ ਕੀਤੀ ਹੈ, ਉਸ ਨੇ ਵੀ ਇੱਕ ਆਪਣਾ ਜਿਹੜਾ ਪੱਖ ਹੈ ਉਹ ਵੀ ਇਹਦੇ ਵਿੱਚ ਸ਼ਾਮਲ ਹੈਗਾ। ਪਰ ਹੋਰ ਜਿਹੜੇ ਪੱਖ ਕੇ ਉਹ ਇਹ ਮੰਨਿਆ ਜਾਂਦਾ ਹੈ ਕਿ ਜਿਸ ਤਰ੍ਹਾਂ ਦੀ ਅਗਵਾਈ ਐਨਡੀਪੀ ਦੇ ਜਿਹੜੇ ਲੋਕ ਸੀਗੇ, ਸੈਂਟਰ ਲੈਫਟ ਵਾਲੇ ਸੀਗੇ, ਉਹਨਾਂ ਨੂੰ ਉਹ ਉਸ ਤਰ੍ਹਾਂ ਦੀ ਜਿਹੜੇ ਪ੍ਰੋਮਿਸ ਕਰਕੇ ਆਏ ਸੀ, ਉਹ ਪ੍ਰੋਮਿਸ ਉਹਨਾਂ ਨਾਲ ਪੂਰੇ ਨਹੀਂ ਕਰ ਸਕੇ। ਉਸ ਕਾਰਨ ਵੀ ਉਹਨਾਂ ਨੂੰ ਇਸ ਗੱਲ ਦਾ ਨੁਕਸਾਨ ਉਠਾਉਣਾ ਪਿਆ। ਔਰ ਖਾਸ ਕਰਕੇ ਜਿਹੜੀ ਕਿਉਂਕਿ ਬ੍ਰਿਟਿਸ਼ ਕੋਲੰਬੀਆ 'ਚ ਹੀ ਜ਼ਿਆਦਾ ਉਹਨਾਂ ਦਾ ਜ਼ੋਰ ਹੈਗਾ ਸੀਗਾ, ਤਾਂ ਉੱਥੇ ਵੀ ਉਹਨਾਂ ਨੂੰ ਜ਼ਿਆਦਾ ਨੁਕਸਾਨ ਹੋਇਆ।
ਤੇ ਇਹਨਾਂ ਚੋਣਾਂ ਤੋਂ ਬਾਅਦ ਜਿਹੜੀ Mark Carney ਜਿਹੜੇ ਨਵੇਂ ਲੀਡਰ ਬਣੇ ਆ, ਨਵੇਂ ਪ੍ਰਧਾਨ ਮੰਤਰੀ ਬਣਨਗੇ, ਉਹਨਾਂ ਨੂੰ ਦੁਨੀਆ ਭਰ ਚੋਂ ਵਧਾਈ ਸੰਦੇਸ਼ ਮਿਲ ਰਹੇ ਤੇ ਚੀਨ ਨੇ ਵੀ ਉਹਨਾਂ ਨਾਲ ਉਹਨਾਂ ਨੂੰ ਵਧਾਈ ਸੰਦੇਸ਼ ਦਿੰਦਿਆਂ ਕਿਹਾ ਕਿ ਨਵਾਂ ਚੈਪਟਰ ਜਿਹੜਾ ਦੋਨਾਂ ਦੇਸ਼ਾਂ ਦੇ ਵਿਚਾਲੇ ਖੁੱਲ੍ਹੇਗਾ। ਯੂਰਪ ਵਾਲੀ ਤੋਂ ਤਾਂ ਤੁਸੀਂ ਗੱਲ ਕੀਤੀ ਹੈ, ਪਰ ਭਾਰਤ ਤੇ ਭਾਰਤ ਨਾਲ ਪਿਛਲੇ ਦਿਨਾਂ ਦੇ ਤੇ ਇਹਨਾਂ ਦੇ ਸੰਬੰਧ ਓਨੇ ਅੱਛੇ ਨਹੀਂ ਸੀਗੇ ਤੇ ਚੀਨ ਨੇ ਜਿਸ ਤਰੀਕੇ ਦੀ ਵਧਾਈ ਦਿੱਤੀ ਹੈ, ਉਹਦੇ ਤੋਂ ਲੱਗਦਾ ਹੈ ਇਹ ਚੀਨ ਨਾਲ ਵੀ ਬਿਹਤਰ ਸੰਬੰਧ ਹੋ ਜਾਣਗੇ, ਭਾਵੇਂ ਕਿ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਨੇ ਵੀ ਨਵੇਂ ਜਿਹੜੇ ਮੁਖੀ ਨੇ Mark Carney, ਉਹਨਾਂ ਨੂੰ ਵਧਾਈ ਦਿੱਤੀ ਹੈ। ਤੁਹਾਨੂੰ ਕੀ ਲੱਗਦਾ ਕਿ ਇਹ ਯੂਰਪ ਤੋਂ ਇਲਾਵਾ ਇਹ ਏਸ਼ੀਆ ਵੱਲ ਨੂੰ ਵੀ?
ਇਹ ਬਹੁਤ ਆਸ ਹੈਗੀ ਆ, ਕਿਉਂਕਿ ਜਿਸ ਤਰ੍ਹਾਂ ਦਾ ਅਮਰੀਕਾ ਦਾ ਉਹਨਾਂ ਨਾਲ ਰਿਸ਼ਤਾ ਸੀਗਾ, ਉਹ ਅਮਰੀਕਾ ਤੇ ਨਿਰਭਰਤਾ ਸੀਗੀ, ਤਾਂ ਕਿਉਂਕਿ ਉਹ ਮੋਸਟਲੀ ਜਿਹੜਾ ਜੋ ਕੁਝ ਅਮਰੀਕਾ ਦਾ ਸਟੈਂਡ ਹੁੰਦਾ ਸੀ, ਲਗਭਗ ਕੈਨੇਡਾ ਵੀ ਉਸੇ ਸਟੈਂਡ ਦੇ ਨੇੜੇ ਤੇੜੇ ਖੜਦਾ ਸੀ। ਇੱਕ ਤਾਂ ਹੁਣ ਜਿਸ ਤਰ੍ਹਾਂ ਗਾਜ਼ਾ ਦੇ ਮਾਮਲੇ ਦੇ ਉੱਤੇ, ਫਲਸਤੀਨੀਆਂ ਦੇ ਮਾਮਲੇ ਦੇ ਉੱਤੇ ਜਿਹੜੀ Mark Carney ਦੀ ਪਹੁੰਚ ਜਿਹੜੀ ਹੈ ਉਹ ਪਿਛਲੀ ਸਰਕਾਰ ਤੋਂ ਵੱਖਰੀ ਹੈਗੀ ਹੈ। ਉਹ ਉਸ ਦੇ ਜੋ ਕੁਝ ਉੱਥੇ ਇਸਰਾਈਲ ਵੱਲੋਂ ਕੀਤਾ ਜਾ ਰਿਹਾ ਉਸ ਦਾ ਵਿਰੋਧ ਕਰ ਰਿਹਾ। ਪਹਿਲਾਂ ਨਹੀਂ ਤੇ ਜੋ ਕੁਝ ਅਮਰੀਕਾ ਦੇ ਸਟੈਂਡ ਹੁੰਦਾ ਸੀ, ਉਹੀ ਸਟੈਂਡ ਲਗਭਗ ਕੈਨੇਡਾ ਵਾਲਾ ਵੀ ਰਹਿੰਦਾ ਰਿਹਾ ਸੀ। ਹੁਣ ਇਸ ਸਥਿਤੀ ਦੇ ਵਿੱਚ ਇਹਨਾਂ ਦਾ ਹੁਣ ਇਹ ਹੈ ਕਿ ਚਾਈਨਾ ਨਾਲ ਵੀ ਸੰਬੰਧ ਜਿਹੜੇ ਆ ਸੁਧਾਰੇ ਜਾਣ, ਬਾਕੀ ਦੇਸ਼ਾਂ ਨਾਲ ਵੀ ਸੰਬੰਧ ਸੁਧਾਰੇ ਜਾਣ। ਬਹੁਤ ਆਸ ਹੈ ਕਿ ਭਾਰਤ ਨਾਲ ਵੀ ਜਿਹੜੇ ਸੰਬੰਧ ਸੁਧਾਰਨ ਵੱਲ ਜਿਹੜੀਆਂ ਨਵੀਆਂ ਕੋਸ਼ਿਸ਼ਾਂ ਜਿਹੜੀਆਂ ਉਹ ਹੋਣਗੀਆਂ। ਔਰ ਬਹੁਤ ਆਸ ਹੈ ਕਿ ਜਿਸ ਤਰ੍ਹਾਂ ਦੀ ਸਥਿਤੀ ਵਿੱਚ ਕੈਨੇਡਾ ਹੈਗਾ, ਕਿਉਂਕਿ ਮੁੱਖ ਤੌਰ ਤੇ ਇੱਥੇ ਜਿਹੜੇ ਮੁੱਦੇ ਬਣੇ ਰਹੇ ਆ, ਅਪਰਾਧ ਬਹੁਤ ਵਧਿਆ ਪਿਛਲੇ ਸਮੇਂ 'ਚ ਔਰ ਜਿਹੜੀ ਮਹਿੰਗਾਈ ਹੈ ਉਹ ਹੋਈ ਹੈ, ਮਕਾਨਾਂ ਦੇ ਜਿਹੜੇ ਕਮੀ ਹੈ ਉਹਦਾ ਮਾਮਲਾ ਹੈਗਾ ਔਰ ਨੌਕਰੀਆਂ ਦਾ ਮਾਮਲਾ ਹੈਗਾ। ਇਹ ਸਾਰੀਆਂ ਜਿਹੜੀਆਂ ਗੱਲਾਂ ਸੀ, ਜਿੱਥੇ ਅਮਰੀਕਾ ਵੱਲੋਂ ਜੋ ਅਟੈਕ ਕੀਤੇ ਗਏ ਸੀ ਉਹਨਾਂ ਦਾ ਮਾਮਲਾ ਸੀ, ਨਾਲ ਜਿਹੜੇ ਸਥਾਨਕ ਇੱਥੇ ਇਸ ਦੇਸ਼ ਦੀਆਂ ਆਪਣੀਆਂ ਸਮੱਸਿਆਵਾਂ ਸੀ, ਉਹਨਾਂ ਨੇ ਵੀ ਕਾਫੀ ਜਿਹੜਾ ਇਹਦੇ ਦੇਸ਼ ਦੇ ਅੰਦਰ ਜਿਹੜੀ ਇੱਕ ਸਥਿਤੀ ਇਸ ਤਰ੍ਹਾਂ ਦੀ ਪੈਦਾ ਕੀਤੀ ਹੈ। ਔਰ ਲੋਕਾਂ ਨੂੰ ਆਸ ਹੈ ਬਹੁਤ ਕਿ ਕਿਉਂਕਿ ਇੱਕ ਉੱਘੇ ਅਰਥ ਸ਼ਾਸਤਰੀ ਨੇ ਇਹ, ਇਸ ਕਰਕੇ ਜਿਹੜੇ ਕਾਰਨੀ ਹੋਣੀ ਹੈ ਉਹ ਚੰਗਾ ਜਿਹੜਾ ਹੈਗਾ ਆਉਣ ਵਾਲੇ ਸਮੇਂ 'ਚ ਨੀਤੀਆਂ ਲੈ ਕੇ ਆਉਣਗੇ ਕਿ ਜਿਹਦੇ ਨਾਲ ਕੈਨੇਡਾ ਦੇ ਅੰਦਰ ਇਹ ਸਮੱਸਿਆਵਾਂ ਦੂਰ ਹੋਣ। ਖਾਸ ਕਰਕੇ ਲਾਅ ਐਂਡ ਆਰਡਰ ਦੇ ਲੋਕਾਂ ਦਾ ਕਾਫੀ ਸਵਾਲ ਜਿਹੜੇ ਆ ਪਿਛਲੇ ਸਮੇਂ 'ਚ ਕਰਦੇ ਰਹੇ ਆ ਲੋਕ ਕਿ ਇਹ ਜਿਹੜੀ ਸਥਿਤੀ ਹੈ ਲਿਬਰਲ ਦੇ ਇਹ ਰਾਜ ਦੇ ਦੌਰਾਨ ਹੀ ਬਣੀ ਹੈ, ਕਿਉਂਕਿ ਲੰਮੇ ਸਮੇਂ ਤੋਂ Liberal Party ਦਾ ਹੀ ਜਿਹੜਾ ਹੈਗਾ ਕੈਨੇਡਾ ਦੀ ਜਿਹੜੀ ਕੇਂਦਰੀ ਸਰਕਾਰ ਹੈ ਉਹ ਰਹੀ ਹੈਗੀ ਹੈ। ਇਸ ਕਰਕੇ ਜਿਹੜੀ ਗੁੱਸਾ ਵੀ ਇਸੇ ਕਰਕੇ ਸੀਗਾ ਉਹਨਾਂ ਦੇ ਖਿਲਾਫ ਜਿਹੜਾ ਲਿਬਰਲ ਦੇ, ਪਰ ਕਾਰਨੀ ਦੇ ਆਉਣ ਤੋਂ ਬਾਅਦ ਉਹ ਸਾਰੀ ਸਥਿਤੀ ਬਦਲੀ ਔਰ ਸਪਸ਼ਟ ਜਿਹੜੀਆਂ ਨੀਤੀਆਂ ਜਾਂ ਸਪਸ਼ਟ ਜਿਹੜੇ ਸਟੈਂਡ ਕਾਰਨੀ ਦੇ ਲੈਣ ਕਾਰਨ ਜਿਹੜਾ ਹੈ ਕੈਨੇਡਾ ਨੂੰ ਜਿਹੜੀ ਹੈ ਅੰਦਰ ਲੋਕਾਂ ਨੇ ਉਹਨਾਂ ਨੂੰ ਹਮਾਇਤ ਦਿੱਤੀ ਹੈਗੀ ਹੈ, ਕਿਉਂਕਿ ਕੰਜ਼ਰਵੇਟਿਵ ਇਹ ਸਾਰੀ ਸਥਿਤੀ ਦੇ ਉੱਤੇ ਕੋਈ ਸਪਸ਼ਟ ਸਟੈਂਡ ਨਹੀਂ ਲੈ ਸਕੇ, ਕੋਈ ਸਪਸ਼ਟ ਏਜੰਡਾ ਲੈ ਕੇ ਸਾਹਮਣੇ ਨਹੀਂ ਆਏ ਜਿਸ ਢੰਗ ਦੇ ਨਾਲ ਕਾਰਨੀ ਹੋਣੀ ਆਏ। ਜਦੋਂ ਟੈਰਿਫ ਦਾ ਸਵਾਲ ਆਇਆ ਤਾਂ ਉਹਨਾਂ ਟੈਰਿਫ ਦੇ ਬਰਾਬਰ ਟੈਰਿਫ ਲਾ ਕੇ ਜਿਸ ਤਰ੍ਹਾਂ ਮੈਕਸੀਕੋ ਨੇ ਕੀਤਾ ਸੀ ਉਸ ਤਰ੍ਹਾਂ ਹੀ ਇਹਨਾਂ ਨੇ ਕੀਤਾ, ਤਾਂ ਉਸ ਦਾ ਵੀ ਇੱਕ ਲੋਕਾਂ 'ਚ ਚੰਗਾ ਪ੍ਰਭਾਵ ਗਿਆ ਕਿ ਜੇ ਟਰੰਪ ਦੀ ਜਿਹੜੀਆਂ ਹਮਲਾਵਰ ਨੀਤੀਆਂ ਉਹਨਾਂ ਦੇ ਵਿਰੁੱਧ ਕੋਈ ਲੜ ਸਕਦਾ ਤਾਂ ਉਹ ਇਹ ਲੀਡਰ ਹੈ। ਬੇਸ਼ੱਕ ਜਿਹੜੇ Mark Carney ਹੋਣੀ ਹੈ ਉਹਨਾਂ ਦਾ ਕੋਈ ਇਸ ਤਰ੍ਹਾਂ ਦਾ ਪਹਿਲਾਂ ਪੋਲੀਟੀਕਲੀ ਕੋਈ ਉਹ ਕੈਰੀਅਰ ਦੇ ਤੌਰ ਤੇ ਨਹੀਂ ਪੋਲਿਟਿਕਸ 'ਚ ਆਏ ਸੀ, ਪੋਲੀਟੀਸ਼ੀਅਨ ਦੇ ਤੌਰ ਤੇ, ਤਾਂ ਉਹ ਹੁਣ ਇਹ ਵੀ ਦੇਖਣਾ ਹੋਏਗਾ ਕਿ ਉਹ ਕਿਸ ਤਰ੍ਹਾਂ ਦੀ ਜਿਹੜੀ ਹੈ ਅਗਵਾਈ ਜਿਹੜੀ ਹੈ ਇੱਕ Liberal Party ਨੂੰ, ਪੋਲੀਟੀਕਲ ਪਾਰਟੀ ਨੂੰ ਦਿੰਦੇ ਆ, ਪੋਲੀਟੀਕਲ ਲੀਡਰ ਵਜੋਂ ਉਹ ਕਿਸ ਤਰ੍ਹਾਂ ਆਪਣੀਆਂ ਜਿਹੜੀਆਂ ਪ੍ਰਾਪਤੀਆਂ ਕਰਦੇ ਆ ਤੇ ਕਿਸ ਤਰ੍ਹਾਂ ਉਹ ਦੇਸ਼ ਨੂੰ ਲੈ ਕੇ ਅੱਗੇ ਵਧਦੇ ਆ। ਇਹ ਸਾਰੀਆਂ ਜਿਹੜੀਆਂ ਗੱਲਾਂ ਉਹ ਅਜੇ ਦੇਖਣ ਵਾਲੀ ਗੱਲ ਹੈ ਕਿ ਜਦੋਂ ਨੀਤੀਆਂ ਆਪਣੀਆਂ ਬਣਾਉਣਗੇ ਔਰ ਕਿਹੜੀ ਪਾਰਟੀ ਨਾਲ ਕਿਸ ਤਰ੍ਹਾਂ ਦਾ ਗੱਠਜੋੜ ਹੁੰਦਾ, ਇਹ ਵੀ ਆਉਣ ਵਾਲੇ ਦਿਨਾਂ ਵਿੱਚ ਸਥਿਤੀ ਜਿਹੜੀ ਹੈ ਸਪਸ਼ਟ ਹੋਏਗੀ। ਮੁੱਖ ਤੌਰ ਤੇ ਜਿਹੜੀ ਹੈ ਬੀ ਕਿਊ ਤੇ ਕਿਉਂਕਿ ਐਨ ਡੀ ਪੀ ਪਾਰਟੀ ਹੈ ਜਿਹਦੇ ਨਾਲ ਉਹਨਾਂ ਦਾ ਗੱਠਜੋੜ ਹੋ ਸਕਦਾ, ਤੇ ਉਹਨਾਂ ਪਾਰਟੀਆਂ ਦੇ ਬਾਰੇ ਕਿਹਾ ਜਾਂਦਾ ਕਿਉਂਕਿ ਉਹ ਸੈਂਟਰ ਲੈਫਟ ਪਾਰਟੀਆਂ ਤੇ ਉਹਨਾਂ ਚੋਂ ਕਿਸੇ ਪਾਰਟੀ ਦੀ ਕੋਈ ਇਸ ਤਰ੍ਹਾਂ ਦੀ ਸਥਿਤੀ ਨਹੀਂ ਹੈ ਕਿ ਉਹ ਕੰਜ਼ਰਵੇਟਿਵ ਨਾਲ ਵੀ ਕੋਈ ਜਾ ਸਕਦੇ ਆ। ਪਰ ਇਹ ਜ਼ਰੂਰ ਹੈ ਕਿਉਂਕਿ ਸਭ ਤੋਂ ਵੱਡੀ ਪਾਰਟੀ ਦੇ ਤੌਰ ਤੇ Liberal Party ਬਣ ਕੇ ਉੱਭਰੀ ਹੈ, ਤਾਂ ਉਸ ਨੂੰ ਜਿਹੜਾ ਹੈ ਜਿਹੜਾ ਸਰਕਾਰ ਬਣਾਉਣ ਦਾ ਸੱਦਾ ਜਿਹੜਾ ਮਿਲੇਗਾ। ਜੀ।
ਇੱਕ Mark Carney ਨੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਵੱਡਾ ਮਤਲਬ ਫੈਸਲਾ ਕੀਤਾ ਸੀਗਾ। ਕਦੇ ਉਹ ਕੰਜ਼ਰਵੇਟਿਵ ਪਾਰਟੀ ਨਾਲ ਹੋਇਆ ਕਰਦੇ ਸੀ, ਉਹਨੂੰ ਛੱਡ ਕੇ ਉਸ ਪਾਸੇ ਇਹ ਫੇਰ ਲਿਬਰਲ ਦੇ ਵਿੱਚ ਆਏ ਆ। ਇਹਦਾ ਕਿੰਨਾ ਇਹਦੇ
ਹਾਂਜੀ, ਨਹੀਂ, ਉਹ ਤਾਂ ਉਹ ਤਾਂ ਜੰਮੂ ਜੀ ਇੱਥੇ ਦੇਖੋ ਹੈ ਹੀ ਹੈ ਪਹਿਲਾਂ, ਕਿਉਂਕਿ ਸਭ ਤੋਂ ਪੁਰਾਣੀ ਜਿਹੜੀ ਪਾਰਟੀ ਹੈ Liberal Party ਹੈ। Liberal Party ਜਿਹੜੀ ਹੈ ਇਹਦੀ ਜਿਹੜੇ ਇਹ ਅਠਾਰਾਂ ਸੌ ਇਕਾਹਠ ਦੇ ਵਿੱਚ ਬਣੀ ਸੀ ਤੇ ਸੈਂਟਰ ਲੈਫਟ ਪਾਰਟੀ ਦੇ ਤੌਰ ਤੇ ਹੀ ਇਹ ਮੁੱਖ ਤੌਰ ਤੇ ਜਾਣੀ ਜਾਂਦੀ ਹੈ। ਜਿਹੜੀ ਕੰਜ਼ਰਵੇਟਿਵ ਪਾਰਟੀ ਹੈਗੀ ਹੈ ਇਹ ਉੱਨੀ ਸੌ ਇਕਾਹਠ ਦੇ ਨੇੜੇ ਤੇੜੇ ਜਾਂ ਉੱਨੀ ਸੌ ਦੇ ਕੁਛ ਨੇੜੇ ਤੇੜੇ ਬਣੀ ਹੈਗੀ ਹੈ। ਤਾਂ ਇਸ ਤਰ੍ਹਾਂ ਹੀ ਐਨ ਡੀ ਪੀ ਵੀ ਬਾਅਦ ਚ ਬਣੀਆਂ ਸਾਰੀਆਂ ਪਾਰਟੀਆਂ, ਪਰ ਜਿਹੜੀ ਸਭ ਤੋਂ ਪੁਰਾਣੀ ਪਾਰਟੀ ਉਹ Liberal Party ਹੈ। ਬਾਕੀ ਸਥਾਨਕ ਲੈਵਲ ਤੇ ਜਿਹੜੀਆਂ ਹੋਰ ਪ੍ਰੋਵਿੰਸਸ ਦੇ ਵਿੱਚ ਵੱਖ-ਵੱਖ ਹੈਗੇ ਛੋਟੇ ਗਰੁੱਪ ਉਹ ਵੱਖਰੇ ਹੈਗੇ ਆ, ਪਰ ਜਿਹੜੀਆਂ ਫੈਡਰਲ ਜਾਂ ਨੈਸ਼ਨਲ ਲੈਵਲ ਤੇ ਜਿਹੜੀਆਂ ਪਾਰਟੀਆਂ ਉਹ ਮੁੱਖ ਤੌਰ ਤੇ ਇਹ ਜਿਹੜੀਆਂ ਪੰਜ ਪਾਰਟੀਆਂ ਹੀ ਹੈਗੀਆਂ, ਜਿਹੜੀ Liberal Party ਹੈ, ਕੰਜ਼ਰਵੇਟਿਵ ਹੈ, ਗ੍ਰੀਨਜ਼ ਹੈ, ਐਨ ਡੀ ਪੀ ਹੈ ਤੇ ਜਿਹੜੀ ਬੀ ਕਿਊ ਹੈ। ਜੀ,
ਪੰਜਾਬੀ ਭਾਰਾ ਪੰਜਾਬੀ ਭਾਈਚਾਰਾ ਤਾਂ ਵਿਸ਼ੇਸ਼ ਤੌਰ ਤੇ ਖੁਸ਼ ਹੋਣਾ, ਉਤਸ਼ਾਹ 'ਚ ਹੋਏਗਾ ਵੀ ਸਾਡੇ ਪੈਂਹਠ ਲੜੇ ਸੀ, ਬਾਈ ਆ ਗਏ ਹੈ। ਕੀ ਕਹਿਣਾ ਤੁਹਾਡਾ?
ਇਸ ਪੱਖ ਤੋਂ ਵੀ ਉਹ ਖੁਸ਼ ਨੇ ਔਰ ਦੂਸਰਾ ਇਸ ਪੱਖ ਤੋਂ ਵੀ ਖੁਸ਼ ਨੇ ਕਿ ਜਿਸ ਤਰ੍ਹਾਂ ਉਹ ਚਾਹੁੰਦੇ ਸੀਗੇ ਕਿ ਜੇ ਲਿਬਰਲ ਆਉਣਗੇ ਤਾਂ ਸਾਨੂੰ ਇਸ ਗੱਲ ਦਾ ਜਿਹੜਾ ਹੈਗਾ ਇਮੀਗ੍ਰੈਂਟਸ ਨੂੰ ਜਿਹੜਾ ਹੈ, ਕਿਉਂਕਿ ਮੋਸਟਲੀ ਜਿਹੜੇ ਇਮੀਗ੍ਰੈਂਟਸ ਹੈ ਉਹ ਜ਼ਿਆਦਾਤਰ ਜਿਹੜੀ ਵੱਡੀ ਗਿਣਤੀ 'ਚ ਉਹ ਇਹਨਾਂ ਨੂੰ ਸਪੋਰਟ ਕਰਦੇ ਆ ਕਿ ਉਹਨਾਂ ਦੀ ਜਿਹੜੀ ਜਿਹੜੀਆਂ ਮੁਸ਼ਕਲਾਂ ਉਹਨਾਂ ਨੂੰ ਵੀ ਦੂਰ ਕਰਨ 'ਚ ਮਦਦ ਮਿਲੇਗੀ। ਹੁਣ ਇਹ ਜਿਹੜੀਆਂ ਪਿਛਲੇ ਸਮੇਂ 'ਚ ਇਹਨਾਂ ਨੇ ਜਿਹੜੀਆਂ ਪਹਿਲਾਂ ਸਖਤੀਆਂ ਕੀਤੀਆਂ ਸੀ, ਉੱਥੇ ਕੁਝ ਸੌਫਟ ਰੁਖ ਵੀ ਜਿਹੜਾ ਨਜ਼ਰ ਆ ਰਿਹਾ ਹੈਗਾ ਔਰ ਆਉਣ ਵਾਲੇ ਸਮੇਂ 'ਚ ਹੁਣ ਇਹ ਦੇਖਣ ਵਾਲੀ ਗੱਲ ਹੋਏਗੀ ਕਿ ਜਿਹੜੀ ਨਵੀਂ ਸਰਕਾਰ ਬਣੇਗੀ ਉਹਦੇ 'ਚ ਜਿਹੜੇ ਪੰਜਾਬੀ ਹੈ ਉਹਨਾਂ ਨੂੰ ਕਿੰਨੀ ਥਾਂ ਮਿਲਦੀ ਹੈਗੀ ਹੈ। ਜਿਸ ਤਰ੍ਹਾਂ ਤੁਸੀਂ anita anand ਦਾ ਨਾਂ ਲਿਆ, ਪਹਿਲਾਂ ਵੀ ਮੰਤਰੀ ਰਹੇ ਹੈਗੇ ਆ। ਸੋ ਇਹ ਸਾਰੀ ਸਥਿਤੀ ਜਿਹੜੀ ਹੈ ਇਹ ਆਉਣ ਵਾਲੇ ਦਿਨਾਂ 'ਚ ਸਪਸ਼ਟ ਹੋਏਗੀ ਕਿ ਸਰਕਾਰ ਦਾ ਜਿਹੜਾ ਗਠਨ ਕਿੱਦਾਂ ਦਾ ਹੋਏਗਾ ਔਰ ਕਾਰਨੀ ਜਿਹੜੀ ਕਿਹੜੀਆਂ ਨੀਤੀਆਂ ਲੈ ਕੇ ਅੱਗੇ ਆਉਣਗੇ।
ਤੇ ਪਿਛਲੀ ਕੈਬਨਿਟ ਦੇ ਵਿੱਚ ਵੀ ਪੰਜਾਬੀਆਂ ਦੀ ਖਾਸੀ ਪ੍ਰਤੀਨਿਧਤਾ ਸੀ, ਇਸ ਵਾਰੀ ਵੀ ਮੇਰੇ ਖਿਆਲ ਉਸੇ, ਕਿਉਂਕਿ ਗਿਣਤੀ ਵਧੀ ਹੈ, ਉਸੇ ਅਨੁਪਾਤ ਦੇ ਵਿੱਚ ਤਾਂ ਘੱਟੋ ਘੱਟ ਇਹਨਾਂ ਨੂੰ
ਹਾਂਜੀ,
ਵਜ਼ੀਰੀਆਂ ਮਿਲਣਗੀਆਂ।
ਜੀ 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 ਉਹ ਤਾਂ ਹੈ ਹੀ ਹੈ, ਕਿਉਂਕਿ ਜੇ ਹੁਣ ਉਹਨਾਂ ਚੋਂ ਕਿੰਨੇ ਜਿਹੜੇ ਲਿਬਰਲ ਚੋਂ ਆਏ ਹੈਗੇ ਆ, ਉਹ ਜਿਹੜੇ ਕਿ ਪਹਿਲੇ ਮੰਤਰੀ ਆ, ਉਹਨਾਂ ਨੂੰ ਤਾਂ ਆਸ ਹੈਗੀ ਹੈ ਕਿ ਵੀ ਸਾਨੂੰ ਦੁਬਾਰਾ ਇਹ ਜਿਹੜੀ ਇਹ ਅਹੁਦਾ ਮਿਲੇਗਾ, ਕਿਉਂਕਿ ਕਾਰਨੀ ਜਿਹੜੇ ਆ ਉਹ ਆਪ ਵੀ ਬੜੇ ਪ੍ਰੋਫੈਸ਼ਨਲ ਢੰਗ ਨਾਲ ਸੋਚਦੇ ਆ ਤੇ ਉਹਨਾਂ ਦੀ ਕੋਸ਼ਿਸ਼ ਵੀ ਇਹ ਹੋਏਗੀ ਕਿ ਜਿਹੜੇ ਪ੍ਰੋਫੈਸ਼ਨਲ ਲੋਕ ਹੈ ਉਹਨਾਂ ਨੂੰ ਵੱਖ-ਵੱਖ ਥਾਵਾਂ ਤੇ ਜਿਹੜਾ ਜ਼ਰੂਰ ਆਪਦੀ ਟੀਮ ਦੇ ਵਿੱਚ ਉਹ ਸ਼ਾਮਲ ਕਰਨ।
ਇੱਕ ਗੱਲ ਹੋਰ ਵੀ ਮੇਰੇ ਖਿਆਲ ਅਹਿਮ ਰੋਲ ਨਿਭਾਏਗੀ, ਜੇ ਉਹ ਇੰਡੀਆ ਨਾਲ ਸੰਬੰਧ ਸੁਧਾਰਨੇ ਚਾਹੁਣਗੇ ਤਾਂ ਨੈਚੁਰਲੀ ਉਹ ਭਾਰਤੀ ਮੂਲ ਦੇ ਜਿਹੜੇ ਲੋਕ ਨੇ ਇੱਧਰ ਪ੍ਰਵਾਸੀ ਨੇ, ਉਹਨਾਂ ਚੋਂ ਜਿਹੜੇ ਐਮਪੀ ਚੁਣੇ ਉਹਨਾਂ ਨੂੰ ਮੰਤਰੀ ਬਣਾਉਣਗੇ, ਬਣਾਉਣ ਦਾ।
ਅਮਰੀਕਾ ਨਾਲ ਸੰਬੰਧ ਵਿਗੜਨ ਤੋਂ ਬਾਅਦ ਤਾਂ ਜੰਮੂ ਜੀ ਉਹਨਾਂ ਦੀ ਕੋਸ਼ਿਸ਼ ਇਹੀ ਹੈ ਕਿ ਜਿਵੇਂ ਭਾਰਤ ਹੈ ਜਾਂ ਯੂਰਪ ਹੈ, ਚਾਈਨਾ ਹੈ, ਇਹਨਾਂ ਸਾਰੇ ਏਰੀਆ ਜਿਹੜੇ ਉਹ ਸੰਬੰਧ ਜਿਹੜੇ ਹੈ ਉਹ ਸੁਧਾਰਨ ਔਰ ਉਹਨਾਂ ਨੂੰ ਇਸ ਗੱਲ ਦੀ ਲੋੜ ਵੀ ਹੈਗੀ ਹੈ, ਕਿਉਂਕਿ ਖਾਸ ਕਰਕੇ ਇੰਡੀਆ ਦੇ ਨਾਲ ਜਿਸ ਤਰ੍ਹਾਂ ਦੇ ਸੰਬੰਧ ਸੀਗੇ ਔਰ ਜਿਸ ਤਰ੍ਹਾਂ ਪਿਛਲੇ ਸਮੇਂ ਜੋ ਕੁਝ ਵਾਪਰਿਆ, ਉਹ ਜ਼ਰੂਰ ਚਾਹਣਗੇ ਕਿ ਇਸ ਨੂੰ ਠੀਕ ਕੀਤਾ ਜਾਵੇ। ਇਸ ਤਰ੍ਹਾਂ ਦੇ ਜਿਹੜੇ ਸੰਕੇਤ ਵੀ ਜਿਹੜੇ ਹੈ ਵੱਖ-ਵੱਖ ਥਾਵਾਂ ਤੋਂ ਜਿਹੜੇ ਮਿਲ ਰਹੇ ਹੈਗੇ ਆ। ਬਾਕੀ ਹੁਣ ਜਦੋਂ ਫੈਸਲੇ ਹੋਣਗੇ, ਅਸਲ ਗੱਲ ਤਾਂ ਉਦੋਂ ਸਾਹਮਣੇ ਆਏਗੀ, ਜਾਂ ਜਦੋਂ ਅਮਲ ਸ਼ੁਰੂ ਹੋਏਗਾ ਉਹਨਾਂ ਦੀਆਂ ਨੀਤੀਆਂ ਤੇ ਉਦੋਂ ਪਤਾ ਲੱਗੇਗਾ, ਜਾਂ ਜਦੋਂ ਜਿਸ ਢੰਗ ਦੇ ਨਾਲ ਜਿਹੜੀਆਂ ਉਹਨਾਂ ਦਾ ਮੰਤਰੀ ਮੰਡਲ ਬਣੇਗਾ ਉਸ ਤੋਂ ਇੱਕ ਜਿਹੜੀ ਸਪਸ਼ਟ ਤਸਵੀਰ ਉੱਭਰ ਕੇ ਸਾਹਮਣੇ ਆਏਗੀ ਕਿ ਜਿਹੜੀ ਕਾਰਨੀ ਦੀ ਸਰਕਾਰ ਹੈ ਉਹ ਕੀ ਕਰਨ ਜਾ ਰਹੀ ਹੈ ਜਾਂ ਕਿਸ ਦਿਸ਼ਾ 'ਚ ਅੱਗੇ ਵਧਣਾ ਚਾਹੁੰਦੀ ਹੈ।
ਸੋ ਜੰਡੂ ਸਾਹਿਬ, ਤੁਸੀਂ ਇਹ ਸ਼ੋਅ ਜੁੜੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।